ਹਾਂਜੀ ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਅਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਅਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਅਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ? ਇਹ ਤਾਂ ਕਿੱਦਾਂ?
ਅਤੇ ਉਹੀ ਗੱਲ ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੈ ਨਾ।
ਨਹੀਂ, ਇਹ ਤੇ ਗਲਤ ਹੈ, ਇਹ ਤੇ ਗਲਤ ਹੈ।
ਇਹ ਤਾਂ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤਾਂ ਤੁਹਾਡਾ ਹੀ ਬਣਦਾ ਤੇ।
ਹਾਂ, ਅਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਅਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ 'ਤੇ ਹੀ।
ਹੂੰ। ਤੇ ਤੁਹਾਨੂੰ ਸੱਦਿਆ ਵੀ ਨਹੀਂ?
ਅਤੇ ਮੈਂ ਵੇਖਣ ਡਿਆ ਹਾਂ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ, ਮੇਰੇ ਸਾਹਮਣੇ ਕਬਾੜੀ ਆਇਆ ਅਤੇ ਲੈ ਗਿਆ ਰਾਕਟ।
ਹੂੰ। ਨਹੀਂ, ਇਹ ਤੇ ਗੱਲ ਮਾੜੀ ਹੈ। ਨਹੀਂ, ਉਹਦਾ ਤੁਹਾਡਾ ਹੀ ਬਣਦਾ ਸੀ ਤੇ।
ਹਾਂ, ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ ਵੀ।
ਹੂੰ ਹੂੰ ਹੂੰ। ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ, ਉਹ ਕਿਉਂ ਚੁੱਕ ਕੇ ਲੈ ਜਾਣ ਬਈ।
ਹੂੰ। ਹਾਂ, ਬਿਲਕੁਲ ਬਿਲਕੁਲ। ਬਣਦਾ ਹੀ ਉਸੇ ਦਾ, ਨਹੀਂ ਏਦਾਂ ਚੁੱਕਣਾ ਤੇ ਚੋਰੀ ਹੋ ਗਈ ਕਿ।
ਹਾਂ,
ਹੂੰ।
ਅਤੇ ਇਸ ਕਰਕੇ ਨਾ ਬੜਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ ਉਹਨਾਂ ਦੇ ਚੁੱਕੀ ਜਾਣਾ।
ਆ ਨਹੀਂ ਨਹੀਂ, ਹੁਣ ਉੱਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਆਹੋ, ਤੁਸੀਂ ਸਾ- ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਆਹੋ। ਹਾਂ, ਨਹੀਂ, ਹੁਣ ਉੱਥੇ ਉੱਥੇ ਹੀ ਰਹਿੰਦੇ ਹਾਂ ਅਤੇ ਉੱਥੇ ਹੀ ਵਹਿੰਦੇ ਰਹਿੰਦੇ ਹਾਂ।
ਹਾਂ, ਡਿੱਗਦਾ ਮੈਂ ਤੇ ਕਹਿੰਦਾ ਡਿੱਗਣ ਦੇ ਤੋਂ ਉੱਦਾਂ ਹੀ ਪੁੱਛ ਲਓ ਉਹਨੂੰ।
ਹਾਂ, ਉਹ ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤਾਂ ਕਿਸਮਤ ਚੰਗੀ ਸੀ ਉੱਦਣ ਡਿੱਗਾ ਉਹ। ਉਹ ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਹੂੰ। ਟੋਆ ਤੁਹਾਡੀ ਸੁੱਟ ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਲੈ ਗਏ।
ਹਾਂ, ਚੁੱਕ ਕੇ ਉਹ ਲੈ ਗਏ ਦੱਸ।
ਹੂੰ, ਇਹ ਤੇ ਮਾੜੀ ਗੱਲ।
ਅਸੀਂ ਤੇ ਵੇਖਣ ਡੇ, ਰਾਤੀ ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ ਉਹ ਲੰਘ ਗਏ ਗਾਂਹ ਹੀ ਅੱਗੇ।
ਹਾਂਜੀ।
ਅਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ ਇੱਧਰ ਖਲੋਤੇ ਸਾਡੀ ਪੈਲੀ 'ਚ ਡਿੱਗੇ।
ਹੂੰ ਹੂੰ। ਤੁਸੀਂ ਆਪਣਾ ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢੀਆਂ ਦੇ ਟਾਂਗੇ ਢੁੰਗੇ ਜੇ,
ਆਹੋ,
ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਬਾਂਸ ਜਿਹੇ ਲੈ ਕੇ ਵੀ ਇਹਨੂੰ ਕੋਈ ਨੀਵਾਂ ਨਾਵਾਂ ਆਵੇ ਤਾਂ ਉਹ ਆਪਣਾ ਖਿੱਚ ਕੇ ਉੱਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਉੜਦਾ ਹੀ ਲੁੱਟ ਲਓ।
ਹੂੰ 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 ਹੂੰ। ਅਤੇ ਕੱਲ੍ਹ ਉਹਨਾਂ ਨਾ ਬੰਬੀ 'ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਅਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਅਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੁੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ।
ਹਾਂ, ਅਤੇ ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਹਾਂਜੀ। ਹੂੰ ਹੂੰ। ਅੱਛਾ।
ਅਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ ਕਿਸਮਤ ਨਾਲ ਕਿਤੇ ਲੜਾਈ ਲੱਗਦੀ।
ਹਾਂ, ਸਾਈਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਉਹਨਾਂ ਚਿਰ ਨੂੰ ਚੁੱਕ ਕੇ ਲੈ ਗਏ ਸੀ।
ਹੂੰ ਹੂੰ
ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆ 'ਚ ਪੈਲੀ ਦਾ, ਉਹ ਆਂਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਆ, ਅਤੇ ਉਹ ਲੈ ਗਏ ਚੁੱਕ ਕੇ।
ਹੂੰ ਹੂੰ। ਨਹੀਂ ਤਾਂ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੋ ਨਾ। ਮੈਂ ਮਤਲਬ ਮੰਨ ਲਓ ਜਿਸ ਤਰ੍ਹਾਂ ਮੇਰੀ ਪੈਲੀ ਠੇਕੇ ਤੇ ਹੁਣ
ਆਹੋ ਆਹੋ, ਹਾਂ ਹਾਂ ਹਾਂ।
ਪੈਲੀ ਡਿੱਗਦੀ ਆ, ਤੇ ਉਹ ਹੁਣ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਦੇਖੋ, ਬਣਦਾ ਤਾਂ ਠੇਕੇ ਵਾਲੇ ਦਾ ਹੀ ਆ। ਹੁਣ ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ, ਅਤੇ ਜੇ ਤੁਸੀਂ ਪੈਲੀ ਦੇ ਦਿੱਤੀ ਉਹਨੇ ਠੇਕੇ।
ਹੂੰ। ਨਹੀਂ, ਉਹ ਥੋੜ੍ਹੀ ਬੀਜਿਆ ਥੋੜ੍ਹੀ ਉਹਨੇ, ਉਹਨੇ ਮਿਹਨਤ ਥੋੜ੍ਹੀ ਕੀਤੀ ਉਹ 'ਚ ਕੋਈ, ਉਹ ਬੀਜਿਆ ਥੋੜ੍ਹੀ ਕਿਤੇ ਰੱਖ ਵੀ ਉੱਗ ਪਿਆ ਉਹਦੇ 'ਚ। ਉਹ ਤੇ ਉਹ ਜਿਹੜੀ ਚੀਜ਼ ਉੱਗੂ ਉਹ ਉਹਦੀ ਉਹਦੀ ਹੈ ਨਾ, ਜਿਹੜੀ ਉੱਤੋਂ ਡਿੱਗੀ ਉਹ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ, ਜਿਹੜਾ ਉਹਦੀ ਪੈਲੀ ਵੀ ਤਾਂ ਉੱਥੇ ਫਸਲ ਵੀ ਤਾਂ ਖਰਾਬ ਹੁੰਦੀ ਹੈ ਜੋ ਡਿੱਗਦਾ ਫਿਰ ਥੋੜ੍ਹਾ ਬਹੁਤਾ।
ਹੂੰ। ਆਹੋ, ਚਲੋ ਇੰਨਾ ਤੋਂ ਇੰਨਾ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ ਕਰਨਾ ਪੈਣਾ ਨਾ।
ਹਾਂ, ਅੱਧਾ ਅੱਧਾ ਕਰ ਸਕਦੇ ਆ।
ਹੂੰ।
ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ ਇਹ ਤੇ ਗੱਲ ਠੀਕ ਨਹੀਂ ਆ।
ਠੀਕ। ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫਿਰ ਕਾਗਜ਼ ਕੋਈ ਲਿਖਣਾ ਪਊਗਾ ਉਹਦਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਕਟ ਰੂਕਟ ਡਿੱਗਦਾ, ਲੜਾਈ ਲੱਗਦੀ।
ਉਹ ਨਹੀਂ, ਰੋਜ਼ ਥੋੜ੍ਹਾ ਡਿੱਗਣ ਡੇ ਤੇ ਹੁਣ ਲੜਾਈ ਲੱਗੀ ਤਾਂ ਡਿੱਗਣ ਡੇ ਆ। ਉਹ ਡਰੋਨ ਜੇ ਡਰੋਨ ਦੇ, ਹਾਂ, ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ, ਲੜਾਈ ਦਾ ਕੀ ਪਤਾ।
ਆੜੇ ਦੂਜੇ ਆ ਨਾ ਥੋੜ੍ਹੇ ਰਾਕਟ ਜਿਹੇ ਲੰਮੇ ਲੰਮੇ, ਇਹ ਤਾਂ ਵਾਹਵਾ ਇਹਦੇ ਹੈਗੇ ਵੀਹ ਵੀਹ ਪੱਚੀ ਪੱਚੀ ਕਿੱਲੋ ਦੇ ਆ ਤੇ ਵਾਹਵਾ ਮਹਿੰਗੇ ਵਿਕਦੇ ਆ।
ਹੂੰ। ਹੂੰ। ਹਾਂ। ਹੂੰ।
ਉਹ ਤੇ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਵੀ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਹੋਣੇ ਪਹਿਲਾਂ ਤੇ ਇਕੱਲਾ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ ਹਾਂ, ਪੂਰਾ ਹੋਕਾ ਦੇਣ ਡੇ ਉੱਥੇ, ਬੰਬ ਵੇਚ ਲਓ, ਰਾਕਟ ਵੇਚ ਲਓ, ਡਰੋਨ ਵੇਚ ਲਓ, ਇਸ ਤਰ੍ਹਾਂ ਕਰਕੇ ਕੱਲ੍ਹ ਘੁੰਮਣ ਡੇ ਉੱਥੇ।
ਹੂੰ ਹੂੰ। ਅੱਛਾ।
ਹਾਂ।
ਹੂੰ।
ਹੂੰ।
ਠੀਕ ਹੈ।
ਠੀਕ। ਚਲੋ ਫਿਰ ਕੋਈ ਨਹੀਂ ਕਰਦੇ।
ਚਲੋ ਦੱਸਿਓ ਤੁਸੀਂ, ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ, ਜੇ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸ ਦਿਓ ਜੀ, ਕੋਈ ਗੱਲ ਨਹੀਂ।
ਠੀਕ। ਹਾਂ, ਨਹੀਂ ਨਹੀਂ ਕਰਾਂਗੇ, ਇਸ ਤਰ੍ਹਾਂ ਥੋੜ੍ਹੀ ਆ ਕਿ ਗੱਲ ਕੋਈ ਕੱਲ੍ਹ ਨੂੰ ਫਿਰ ਹੈ ਨਾ ਹੋਰ ਵੀ ਕਿਹਨਾਂ ਇਸ ਤਰ੍ਹਾਂ ਹੁੰਦਾ।
ਹਾਂਜੀ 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 ਕਰਾਂਗੇ, ਤੁਹਾਡੇ ਦੀ ਗੱਲ ਕਰਨੀ ਪੈਣੀ ਹੈ ਹੁਣ ਤੁਸੀਂ।
ਆਹ ਠੀਕ ਹੈ ਜੀ।
ਹਾਂਜੀ। ਹੂੰ, ਠੀਕ।